Hanji ਮਿਤਰੋ, ਕੀ ਹਾਲ ਚਾਲ ਆ ਬਈ ਸਾਰੇ ਭਰਾਵਾਂ ਦਾ? ਹੋਰ ਠੀਕ ਠਾਕ ਬਈ? ਤੇ ਅੱਜ ਬਈ ਆ ਮੀਂਹ ਪੈ ਰਿਹਾ ਛਾਉਣੀ ਫਿਰੋਜ਼ਪੁਰ ਬਈ, ਅੱਧਾ ਘੰਟਾ ਹੋ ਗਿਆ ਮੀਂਹ ਪਈ ਜਾਂਦੇ ਨੂੰ ਬਈ। ਤੇ ਮੁੰਡਾ ਵੇ ਪੂਰਾ ਡਾਂਸ ਕਰ ਰਿਹਾ ਖੁਸ਼ੀ 'ਚ। ਪਰ ਇਹ ਬਈ ਆਪਣੇ ਹਨਾ ਕਬੂਤਰਾਂ ਵਾਲਿਆਂ ਨੂੰ ਕਿੱਥੇ ਸਾਲਾ ਚੰਗਾ ਲੱਗਦਾ ਮੀਂਹ, ਆਪਣਾ ਤਾਂ ਜਮਾਂ ਪੱਟੀ ਨੇਸ ਹੋ ਜਾਂਦੀ ਆ ਬਈ, ਭੋਰਾ ਸਵਾਦ ਨਹੀਂ ਆਉਂਦਾ ਕਬੂਤਰਾਂ ਵਾਲਿਆਂ ਨੂੰ ਬਈ। ਤੇ ਆਹ ਵੇਲਾ ਲੈ, ਆਪਣੇ ਤਾਂ ਹੁਣ ਬਈ ਦਸ ਪੰਦਰਾਂ ਦਿਨ ਗਏ ਸਿੱਧੀ, ਇੱਕ ਦਿਨ ਮੀਂਹ ਪੈ ਗਿਆ ਤੇ ਪੰਦਰਾਂ ਦਿਨ ਪੱਕੇ ਹੀ ਆ। ਨਹੀਂ ਆਹ ਮੁੰਡਾ ਠੀਕ ਆ ਯਾਰ, ਬਾਹਲੇ ਸਲਿੱਪ ਕੱਢਦਾ ਆਹ ਮੁੰਡਾ, ਬਹੁਤ ਸਲਿੱਪ ਕੱਢਦਾ ਯਾਰ। ਓਏ
ਸਹੀ ਵੱਜੀ, ਇਹਦੀ ਨਹੀਂ ਵੱਜੀ।
ਹੋਰ ਬਈ ਦੱਸਿਓ ਸਾਰੇ ਭਰਾ ਕਿੱਥੇ ਕਿੱਥੇ ਮੀਂਹ ਪੈਂਦਾ ਤੇ ਕਿੱਥੇ ਕਿੱਥੇ ਨਹੀਂ ਤੇ ਕਿੱਥੇ ਕਿੱਥੇ ਬੱਦਲਵਾਈ ਆ। ਆਪਣੇ ਪਿੰਡ ਦਾ ਬਈ Bhanger ਇਹ ਹੈਗਾ ਬਈ ਚਾਰ ਦਾ ਟਾਈਮ ਪੂਰੇ ਤੇ ਫੁੱਲ ਹਨੇਰੀ ਤੇ ਮੀਂਹ ਬਣਿਆ ਪਿਆ, ਪਰ ਮੀਂਹ ਪੈਂਦਾ ਨਹੀਂਗਾ। ਇੱਥੇ ਦਾ ਪੂਰਾ ਅੱਧਾ ਘੰਟਾ ਹੋ ਗਿਆ, ਪੂਰਾ ਮਾਹੌਲ ਚੱਲੀ ਜਾਂਦਾ ਮੀਂਹ ਦਾ ਬਈ। ਪਿੰਡਾਂ ਵਾਲੇ ਬਾਕੀ ਜਵਾਕ ਬਈ ਸਿਆਣੇ ਹੋ ਗਏ ਆ। ਤੇ ਆ ਸ਼ਹਿਰ ਗਏ ਦੇਖ ਲਓ, ਆਹ ਵੇਖ ਲਓ ਲੈ, ਸਿਆਣੇ ਬਿਆਣੇ ਆ, ਹੈ ਇਹਨਾਂ ਦਾ ਕੋਈ ਹਿਸਾਬ ਕਿਤਾਬ। ਤੇ ਆਪਣੇ ਨਿੱਕੇ ਨਿੱਕੇ ਵੀ ਬਈ ਪੂਰੇ ਹਨਾ ਯਾਰ, ਸਾਡੇ ਮਿੱਟੀ ਜਾਂ ਘੱਟਾ ਨਾ ਪੈ ਜੇ, ਬਣ ਠਣ ਕੇ ਰਹਿੰਦੇ ਆ ਪੂਰੇ। ਇੱਧਰ ਦੇਖ ਲਓ ਸਿਆਣਾ ਬਿਆਣਾ, ਆ ਵਿਆਹਿਆ ਮੁੰਡਾ ਬਈ, ਆਹਾ ਜਿਹੜਾ ਹੈ ਕੋਈ ਵਿਆਹ ਵਾਲੀ ਗੱਲ ਇਹਦੇ ਚ? ਕਿਉਂ ਲੈ ਦੱਸ। ਆਹ ਠੀਕ ਕਰਦਾ ਯਾਰ ਤੂੰ, ਠੀਕ ਕੀਤਾ ਐਤਕੀ ਯਾਰ, ਕਰੀ ਇੱਕ ਵਾਰੀ ਫੇਰ। ਪੰਪ ਵੇਖੋ ਆਪਣਾ ਬਾਈ ਕਿਵੇਂ ਲੱਗਾ, ਪੰਪ ਵੀ ਦੱਸਿਓ। ਮੈਂ ਇੱਕੋ ਦਾ ਠੋਕਿਆ ਪੂਰਾ ਤੇ ਤਿੰਨੇ ਹੀ ਚੱਲ ਪਏ। ਉਹ ਆਵੇ ਨਹੀਂ ਯਾਰ, ਆਹ ਠੀਕ ਲੱਗੀ, ਘੈਂਟ ਆ ਚੀਜ਼ ਓਏ। ਤੂੰ ਵੀ ਚੱਲ। ਇਹ ਆ ਮਾਈਕੋ ਦੇ ਪੰਪ ਚੱਲਦੇ ਆ ਬਾਈ ਆਪਣੇ, ਇਹ ਮਸ਼ਹੂਰ ਆ ਪੂਰੇ ਮਾਈਕੋ ਵਾਲੇ, ਹਰੇਕ ਥਾਂ ਚੱਲਦਾ ਬਈ ਪੰਪ ਇਹ। ਨਹੀਂ ਠੀਕ ਆ ਯਾਰ।
ਬਾਜ ਗਿਆ, ਪੁੱਛ ਲੈ ਕਿਤੇ ਬਾਂਹ ਬੂਹ ਨਾ ਤੜਾਲੇ। ਆ ਵੇਲਾ ਬਈ ਵਿਆਹ ਆ ਲੈ ਲੈ ਕੋਈ ਇਹਦਾ ਚ ਸਿਆਣਿਆਂ ਵਾਲੀ ਗੱਲ ਮੈਨੂੰ ਤਾਂ ਨਹੀਂ ਲੱਗਦੀ, ਬਾਕੀ ਤੁਸੀਂ ਦੱਸਿਓ ਬਈ। ਓਏ ਤੁਸੀਂ ਇਹਦੇ ਉੱਤੋਂ ਦੀ ਛਾਲਾਂ ਮਾਰ ਕੇ ਲੰਘੋ, ਇਹਦੇ ਇਹਦੇ ਹਾਏ ਹਾਏ। ਬਈ ਪੰਪ ਚ ਵਾਲੇ ਆਉਂਦੇ ਆ ਯਾਰ ਇਹ ਤਾਂ ਯਾਰ। ਆਓ ਵੇ ਹਾਏ। ਮੈਕੋ ਦੇ ਪੰਪ ਆਪਾਂ ਪੂਰੇ ਟਿਕਾ ਕੇ ਰੱਖੀ ਦੇ ਆ ਬਈ, ਫੇਰ ਚੱਲਦਾ ਕੰਮ। ਨਹੀਂ ਯਾਰ ਆ ਠੀਕ ਆ ਯਾਰ, ਪੂਰੀ ਗੱਲਬਾਤ ਆ ਯਾਰ। ਹਾਂ ਇਹਨੂੰ ਬਾਈ ਦੋ ਸਾਲ ਹੋ ਗਏ ਵਿਆਹੇ ਨੂੰ। ਇਧਰ ਵੇਖ ਕਿਉਂ ਓਏ ਆਹ ਤਾਂ ਯਾਰ ਪੂਰੀ ਗੱਲ ਆ ਯਾਰ। ਆਹ ਘੈਂਟ ਕਰਦਾ ਯਾਰ। ਓਏ ਆ ਵੀ ਕਰ ਲੈਂਦਾ ਏ। ਆ ਛੋਟੇ ਨੂੰ ਵੀ ਠੋਕਿਆ ਮਾਈਕੋ ਦਾ ਬਈ, ਉਹ ਡਿੱਗ ਗਿਆ। ਆ ਵੇਖਿਆ ਕਿਉਂ?
ਇਹ ਨਹੀਂ ਹੁੰਦਾ ਮੇਰੇ ਤੋਂ, ਮੇਰੇ ਤੋਂ ਨਹੀਂ ਹੁੰਦਾ।
ਨਹੀਂ ਨਹੀਂ ਤੂੰ ਦੋਵੇਂ ਹੱਥਾਂ ਨਾਲ ਕਰ ਲਾ ਲੋਰ।
ਚੱਲੀਏ ਥੋੜਾ ਜਿਹਾ, ਚੱਲੀਏ, ਖੜੇ ਹੋ ਗਏ, ਖੜੇ ਹੋ ਗਏ, ਚੱਲੀਏ।
ਨਹੀਂ ਠੀਕ ਆ ਯਾਰ, ਸਹੀ ਆ ਸਹੀ ਆ।
ਇਹ ਨਹੀਂ ਚੱਲਦਾ, ਇਹ ਲਿਆ ਮੈਂ।
ਇਹ ਕੋਚ ਆ ਇਹਨਾਂ ਦਾ ਬਾਈ, ਕੋਚ ਨੂੰ ਤਾਂ ਤੈਨੂੰ ਪਤਾ ਹੀ ਆ, ਆਥੂ ਹੀ ਆ। ਇਹ ਕੋਚ ਆ ਤੁਹਾਡਾ, ਕੋਚ ਆ ਇਹ ਨਾ ਵੱਡਾ ਹਨਾ।
ਇਹ ਨਹੀਂ, ਇਹਦੇ ਪਾਣੀ ਨਹੀਂ ਤੇ ਸਟੈਂਡ ਬੜਾ ਲਾਉਣਾ ਇੱਕ।
ਓਏ ਡਾਂਸ ਵੀ ਕਰੋ ਮੀਂਹ ਦੀ ਖੁਸ਼ੀ 'ਚ ਯਾਰ। ਆਹ ਕਰਦਾ ਲਾਲ ਜੀ। ਹਾਂ ਕਿਉਂ? ਨਹੀਂ ਨਹੀਂ ਠੀਕ ਆ ਯਾਰ। ਮਾਈਕੋ ਆ ਬਈ ਮਾਈਕੋ, ਇਹ ਉਹਦੇ ਹੀ ਚੜ ਜਾਂਦੇ ਪੰਪ ਤੇ।
ਚੱਪਲ ਉੱਤੇ ਮਾਰੀ ਇੱਕ ਸਟੈਂਡ।
ਕਿਉਂ ਮਾੜਾ ਕਹਿਣ ਦੀ ਦੇਰ ਆ।
ਇਹ ਲਾ ਐਵੇਂ ਲਗਾਤਾਰ ਮਾਰੀ ਲਗਾਤਾਰ।
ਦੇਖੋ ਬਈ ਮੁੰਡੇ ਦੇ ਕਰਤੱਵ ਦੇਖੋ ਮੜੇ ਜੇ। ਕਿਉਂ? ਨਹੀਂ ਠੀਕ ਆ ਯਾਰ, ਇੱਕ ਵਾਰੀ ਫੇਰ ਨਹੀਂ ਕਰਦਾ ਯਾਰ। ਮੈਂ ਤਾਂ ਯਾਰ ਥੋੜੀ ਜਿਹੀ ਬਣਾਈ ਉਦੋਂ ਨੂੰ ਤੂੰ ਉੱਤਰ ਹੀ ਆਇਆ। ਮੈਂ ਮਾਈਕੋ ਦੇ ਪੰਪ ਤੇ ਬਈ ਵਹਿੰਦੇ ਚੜ ਜਾਂਦਾ ਉਦੋਂ ਹੀ। ਕਿਉਂ? ਆਹ ਤਾਂ ਯਾਰ ਵਾਕਿਆ ਯਾਰ ਠੀਕ ਆ ਯਾਰ।
ਚਲ ਯਾਰ, ਮੈਂ ਬਾਹਰ ਨਹੀਂ ਚਲੇ।
ਇਹ ਵੀ ਕਰ ਦੂਗਾ। ਹੱਥ ਪਾਓ ਯਾਰ ਮਾੜਾ ਜਿਹਾ ਨੂੰ। ਲੈ ਦੱਸ।
ਇਹ ਸਾਰੇ ਕਿੱਥੇ ਸਟੈਂਡ ਪਹਿਲਾਂ?
ਮੀਂਹ ਦਾ ਮਾਹੌਲ ਬਈ ਘਟ ਚੁੱਕਿਆ ਤੇ ਬੰਦੇ ਵੀ ਠੰਡੇ ਹੋ ਗਏ ਤਿੰਨੇ ਹੀ, ਤੇ ਹੁਣ ਪਰਨਾਲੇ ਨਾਲ ਦੇ ਪਾਣੀ ਨਾਲ ਨਹਾਈ ਜਾਂਦੇ ਆ, ਜਾਣੀ ਕਿ ਗੰਦੇ ਪਾਣੀ ਨਾਲ। ਉਹ ਖੜੇ ਤਿੰਨੇ ਨਹਾਈ ਜਾਂਦੇ ਆ।
ਇਹ ਆਪਣਾ ਬਣਾਈ ਓਏ।
ਚੱਲ ਯਾਰ, ਦੋ ਕੁ ਸਟੰਟ ਲਾ ਹੋਰ ਐਂ ਕਰਕੇ।
ਇਹ ਰਿਲੀਜ਼ ਕਰ, ਰਿਲੀਜ਼ ਕਰ।
ਚੱਲ ਕੇ ਬਸ
ਬਸ ਪਾਣੀ ਖਤਮ ਠੀਕ ਆ ਨਾ।
ਪਰਨਾਲੇ ਦੇ ਪਾਣੀ ਨਾਲ ਨਹਾ ਲਈ।
ਨਹੀਂ, ਘਰੇ ਆ ਕੇ ਨਾ ਮੋਟਰ ਚਲਾ ਕੇ।
ਠੀਕ ਆ। ਇੱਥੇ ਨਾ ਗੱਲਾਂ ਕਰਦੀ ਪੱਥਰ।
ਮੈਂ ਝਾੜੂ ਮਾਰਾਂਗਾ ਮੈਂ ਘਰ ਵਾਲੇ ਨੂੰ ਕਹਾਂਗਾ ਝਾੜੂ ਮਾਰੀ ਜਾ ਸਫਾਈ।
ਹੂੰ। ਮਾਰ ਦਿੰਦੀ ਆ।
ਹਾਂ, ਸਫਾਈ ਕਰਦੀ ਤੇਰੇ।